ਜੀ ਸਤਿ ਸ਼੍ਰੀ ਅਕਾਲ ਜੀ, ਮੈਂ ਉਸਤਾਦ ਸ਼ੰਨੂ ਬਾਬਾ ਜੀ ਵੱਲ ਆਇਆ ਜੀ। ਇਹ ਪੰਜ ਨਰ ਹੈਗੇ ਜੋ ਤੇ ਦੋ ਮਾਦੀਆਂ ਜੋ। ਆਹ ਸਾਡੇ ਡੈਮ ਉਸਤਾਦ ਜੀ, ਇਹ ਬਾਬਾ ਸ਼ੰਨੂ ਜੀ, ਬਾਕੀ ਆ ਮੁਨਸਬ ਵੀਰ ਭਰਾ ਬੈਠੇ ਨਾਲ ਜੋਰ।
ਜੀ, ਆ ਮੋਂਟੂ ਭਲਵਾਨ ਜੀ ਦੀ ਛੱਤ ਤੋਂ ਮੋੜਾਂ ਲੱਗ ਗਈਆਂ। ਛੇ ਨਰ ਏ ਤੇ ਇੱਕ ਮਾਦੀ ਏ, ਮੋੜਾਂ ਲੱਗ ਗਈਆਂ।
ਵੀਰ ਜੀ, ਆ ਯੁਵਰਾਜ ਭਾਜੀ ਦੇ ਨਿਊ ਅੰਮ੍ਰਿਤਸਰ ਤੋਂ ਕਬੂਤਰ ਹੈਗੇ ਜੇ, ਤਿੰਨ ਨਰ ਤੇ ਚਾਰ ਮਾਦੀਆਂ।
ਬੋਵੀ ਉਸਤਾਦ ਹੋਣਾਂ ਦੇ ਕਬੂਤਰ ਆ ਜੀ, ਬੋਵੀ ਉਸਤਾਦ ਗਵਾਲ ਮੰਡੀ ਵਾਲੇ।
ਪੰਜ ਕਬੂਤਰ ਆ, ਦੋ
ਪੰਜ ਕਬੂਤਰ ਤੇ ਦੋ ਮਾਦੀਆਂ ਜੀ।
ਆਹ ਸੱਤ ਜਾਨਵਰ ਜੋ ਜੀ, ਬੋਵੀ ਉਸਤਾਦ ਜੀ ਜੈਨ ਜੀ ਕੋਠੇ, ਪਾਰਟੀ ਛੀਨਾ ਗਰੁੱਪ।
ਸਾਰਾ ਓਕੇ।
ਵੀਰ ਜੀ, ਛੇ ਨਰ ਜੇ, ਇੱਕ ਮਾਦੀ। ਬਲਵਿੰਦਰ ਸਿੰਘ ਨਾਰਾਇਣਗੜ੍ਹ ਤੋਂ।
ਨੋਨੀ ਉਸਤਾਦ ਦੇ ਕਬੂਤਰ ਜੇ, ਪਿੰਡ ਨੰਗਲੀ, ਮੋਹਰਾਂ ਲੱਗ ਗਈਆਂ ਜੇ ਇਹਨਾਂ ਨੂੰ। ਆ ਜੇ ਸੱਤੇ ਕਬੂਤਰ।
ਆ ਜੀ ਸੱਤ ਕਬੂਤਰ, ਬੋਵੀ ਉਸਤਾਦ ਸੱਪਾਂ ਵਾਲਿਆਂ ਦੀ।
ਆ ਬੋਵੀ ਉਸਤਾਦ ਦੇ ਕੋਠੇ ਤੋਂ ਸੱਤ ਕਬੂਤਰਾਂ ਨੂੰ ਮੋਹਰਾਂ ਲੱਗ ਗਈਆਂ ਜੀ।
ਪੰਜ ਨਰ ਦੋ ਮਾਦੀਆਂ।
ਪੰਜ ਨਰ ਦੋ ਮਾਦੀਆਂ।
ਮਾਰ ਵੀਰ।
ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ, ਆਪ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ।
ਉਸਤਾਦ ਜੀ, ਆ ਉਸਤਾਦ ਪਿੰਕੇ ਰਿਕਸ਼ਾ ਵਾਲਿਆਂ ਜੀ ਦੀ ਛੱਤ ਤੋਂ ਕਬੂਤਰ ਉੱਡ ਗਏ ਜੀ। ਚਾਰ, ਸੱਤ। ਆਹ ਸੱਤੋਂ ਇਕੱਠੇ ਜੀ।
ਬਲਿੰਦਰ ਭਾਈ ਦੀ ਛੱਤ ਉੱਡੇ ਨੈਣਗੰਜ ਤੋਂ। ਹਾਂਜੀ।
ਹਾਂਜੀ, ਪੈਰੀਂ ਪਏ ਵੱਡੇ ਉਸਤਾਦਾਂ ਨੂੰ ਸਾਰਿਆਂ ਨੂੰ ਜੀ। ਉਸਤਾਦ ਜੀ, ਇਹ ਕੁੱਕੜਾਂ ਵਾਲੀ ਛੱਤ ਤੋਂ ਪੱਲਾ ਵੱਜ ਗਿਆ ਜੀ।
ਆਹ ਸੱਤ ਪਰਿੰਦੇ ਜੀ, ਬੋਬੀ ਜੈਨ ਜੀ ਦੇ ਕੋਠੇ ਤੋਂ, ਛੀਨਾ ਗਰੁੱਪ ਤੋਂ। ਠੀਕ ਹੈ ਜੀ।
ਉਸਤਾਦ ਜੀ, ਆ ਮਿੱਠੂ ਉਸਤਾਦ ਦੇ ਕੋਠੇ ਤੇ ਪੱਲਾ ਵੱਜ ਗਿਆ ਏ। ਮਿੱਠੂ ਉਸਤਾਦ ਦੇ ਕੋਠੇ ਪੱਲਾ ਵੱਜ ਗਿਆ ਉਸਤਾਦ ਜੀ।
ਇਹ ਦੋ ਪਹਿਲੇ ਨਿਕਲ ਗਏ ਜੋ। ਉਹ ਛੇ, ਪੰਜ, ਇਹ ਸੱਤਵਾਂ ਵੀ ਉੱਡ ਗਿਆ ਲੋ। ਹਾਂਜੀ, ਆ ਛੰਨੂ ਉਸਤਾਦ ਦੇ ਕਬੂਤਰ ਉੱਡ ਗਏ ਜੋ। ਪੰਜ ਨਰ ਆ ਤੇ ਦੋ ਮਾਦੀਆਂ ਜੋ।
ਆ ਪ੍ਰਿੰਸ ਗੰਗਾ ਬਿਲਡਿੰਗ ਵਾਲੇ ਭਾਈ ਕਬੂਤਰ ਜੇ, ਝੰਡੀ ਵੱਜ ਗਈ।
ਆਹ, ਤੇਰੀ ਥੋੜੀ ਕਲੈਰਿਟੀ ਨਹੀਂ ਨਾ ਆਉਂਦੀ ਫੋਨ 'ਚ, ਤਾਂ ਤੈਨੂੰ ਕਹਿਣਾ। ਇੱਥੋਂ ਸਾਫ਼ ਪਤਾ ਲੱਗਦਾ। ਚਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਉਸਤਾਦਾਂ ਨੂੰ। ਇਹ ਜੀ ਪਿੰਕੇ ਉਸਤਾਦ ਰਿਕਸ਼ੇ ਵਾਲੇ ਛੱਤ ਤੋਂ ਸੱਤ ਕਬੂਤਰਾਂ ਨੂੰ ਮੋਹਰਾਂ ਲੱਗ ਗਈਆਂ ਜੇ, ਪੰਜ ਨਰ ਜੇ, ਦੋ ਮਾਦੀਆਂ, ਠੀਕ ਹੈ ਜੀ। ਤੇ ਆਹ ਮੁਲਸਬ ਆਏ ਜੇ, ਮਲਕੀਤ ਵੀਰ ਬਾਜੀ ਵੱਲੋਂ ਆਇਆ ਜੇ, ਤੇ ਇਹ ਵੀਰ ਪ੍ਰਿੰਸ ਵੀਰ ਗੰਗਾ ਬਿਲਡਿੰਗ ਵੱਲੋਂ ਸ਼ਿਲਡ ਵੱਲੋਂ ਮੁਲਸਬ ਆਇਆ ਜੇ, ਠੀਕ ਹੈ ਜੀ। ਬੈਸਟ ਆਫ ਲੱਕ ਜੀ ਸਾਰਿਆਂ ਨੂੰ।
ਸੱਤ ਕਬੂਤਰ ਉੱਡ ਗਏ।
ਆ ਵੀਰ ਜੀ, ਮੱਖਣ ਉਸਤਾਦ ਹੋਣੀ ਕੁੱਕੜਾਂ ਵਾਲੀ ਛੱਤ ਤੋਂ ਪੱਲਾ ਵੱਜ ਗਿਆ ਜੋ।
ਇੱਕ ਮਿੰਟ ਦੀ ਝੰਡੀ, ਇੱਕ ਮਿੰਟ ਦੀ ਝੰਡੀ।
ਇੱਕ ਮਿੰਟ ਦੀ।
ਬਸ ਕਰੋ ਫਿਰ ਉਹਨਾਂ ਹਾਂਜੀ।
ਹੋ ਗਈ? ਉਸਤਾਦ ਜੀ ਆ ਜਾਓ, ਇੱਕ ਮਿੰਟ ਦੀ ਝੰਡੀ।
ਠੀਕ ਹੈ ਜੀ।
ਪੂਛ ਵਿੱਚੋਂ ਕੱਟੀ ਵੀ ਹੈ, ਪਹਿਲਾਂ ਮੋਹਰਾਂ ਲੱਗੀਆਂ, ਡੱਬ ਵਾਲੀ ਮਾਦੀ।
ਰਹਿਣ ਦੇ, ਇਹਦੀ ਨੀ ਲੋੜ ਹੈਗੀ ਏਦਾਂ।
ਜਾਣਦੇ ਆ।
ਕੋਈ ਚੱਕਰ ਨਹੀਂ ਯਾਰ।
ਠੀਕ ਹੈ ਜੀ। ਜੌਂਸਰੀ ਮਾਦੀ ਟੈਡੀ। ਗੋਲਡਨ ਕਬੂਤਰ। ਠੀਕ ਹੈ।
ਠੀਕ ਹੈ ਜੀ। ਆ ਭਾਈ ਅਵਤਾਰ ਭਾਈ ਹਵੇਲੀ ਵਾਲਿਆਂ ਦੇ ਚੈੱਕ ਕਰ ਲਓ ਜੀ।
ਅੱਛਾ, ਉੱਧਰ ਵੀ ਉੱਡੇ ਆ।
ਉਹ ਪਰ।
ਬਾਕਰ।